ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀ ਵਡਯਾ ਵਰਨਾ ਕੋਏ ਵਾਹ ਵਾਹ ਅਗਮ ਘਾਠਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਲੋਕ ਮਹਿਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵੜਿ ਅਵਰਨਾ ਕੋਇ ਵਾਹ ਵਾਹ ਅਗਮ ਅਥਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹਵਾਹੋ ਕਰਮੀ ਪਈਐ ਆਬਦਿਆ ਕਰਦੇ ਨਾਨਕ ਵਾਹਵਾਹੋ ਗੁਰਮਖ ਪਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 5 ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇ ਵਡਯਾ ਵਰਨਾ ਕੋਏ ਵਾਹ ਵਾਹ ਅਗਮ ਕਥਾ ਹੈ ਵਾਹ ਵਾਹ ਸਚਾ ਸੋਏ ਵਾਹ ਵਾਹਵੇਂ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਮਿਰਤ ਨਾਮ ਹੈ ਗੁਰਮਖ ਪਾਵੈ ਕੋਏ ਵਾਹ ਵਾਹ ਕਰਮੀ ਪਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਕ ਮਹਲਾ ਤਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵਣ ਅਵਰਨਾ ਕੋਏ ਵਾਹ ਵਾਹ ਅਗਮ ਅਥਾ ਹੈ ਵਾਹ ਵਾਹ ਸਚਾ ਉਸ ਹੈ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਾਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਿ ਲੋਕ ਮਹਿਲਾ ਤਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰਨਾ ਕੋਏ ਵਾਹ ਵਾਹ ਅਗਮ ਕਥਾ ਹੈ ਵਾਹ ਵਾਹ ਸਚਾ ਉਸ ਹੈ ਵਾਹ ਵਾਹ ਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੈ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹਵਾਹੋ ਕਰਮੀ ਪਈਏ ਆਬਦ ਆ ਕਰਦੇ ਨਾਨਕ ਵਾਹਵਾਹੋ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਤੀਜਾ ਵਾਹ ਵਾਹ ਬਾਣੀ ਨਿਰੰਕਰ ਹੈ ਤਿਸ ਜੀਵਣ ਅਵਰਨਾ ਕੋਏ ਵਾਹ ਵਾਹ ਅਗਮ ਗੋਠਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਾਈਐ ਆਬਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਾਈਐ ਅਨ ਦਿਨ ਨਾਮ ਲਏ ਸਤਨਾਮ ਫਿਰ ਵਾਹਿਗੁਰੂ ਸਾਹਿਬ ਜੀ ਸੋਕ ਮਹਿਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇ ਵਡਯਾ ਵਰਨਾ ਕੋਏ ਵਾਹ ਵਾਹ ਅਗਮ ਕਥਾ ਹੈ ਵਾਹ ਵਾਹ ਸਚਾ ਸੋਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਾਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਐ ਅਨ ਦਿਨ ਨਾਮ ਲਏ ਸਤਨਾਮ ਸਿਰਵਾਹੀ ਬਰੋ ਸਾਹਿਬ ਜੀ ਸੋਕ ਮਹਿਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵਣਯ ਵਰਨਾ ਕੋਏ ਵਾਹ ਵਾਹ ਅਗਮ ਅਥਾ ਹੈ ਵਾਹ ਵਾਹ ਸਚਾ ਉਸ ਹੋਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਉਸ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹਵਾਹੋ ਕਰਮੀ ਪਈਏ ਆਬਦਿਆ ਕਰਦੇ ਨਾਨਕ ਵਾਹਵਾਹੋ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੇ ਲੋਕ ਮਹਿਲਾਤ ਜਾ ਵਾਹ ਵਾਹ ਬਾਣੀ ਨਿਰੰਕਰ ਹੈ ਤਿਸ ਜੀਵਣ ਵਰਨਾ ਕੋਏ ਵਾਹ ਵਾਹ ਅਗਮ ਗਾਥਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਵੇ ਪਰਵਾਹ ਹੈ ਵਾਹ ਵਾਹ ਕਰੇ ਸੋਏ ਵਾਹ ਵਾਹ ਮਿਰਤ ਨਾਮ ਹੈ ਗੁਰਮਖ ਪਾਵੈ ਕੋਏ ਵਾਹ ਵਾਹ ਕਰਮੀ ਪਈਏ ਆਬਦ ਆ ਕਰਦੈ ਨਾਨਕ ਵਾਹ ਵਾਹ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਕ ਮਹਿਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇ ਵਡਿਆ ਵਰਨਾ ਕੋਏ ਵਾਹ ਵਾਹ ਅਗਮ ਅਥਾ ਹੈ ਵਾਹ ਵਾਹ ਸਚਾ ਸੋਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਾਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਲੋਕ ਮਹਿਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀ ਵਡਿਆ ਵਰਨਾ ਕੋਈ ਵਾਹ ਵਾਹ ਅਗਮ ਕਥਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹਵੇਂ ਪਰਵਾਹ ਹੈ ਵਾਹ ਵਾਹ ਕਰੇ ਸੁਹਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਵਾਹ ਵਾਹ ਕਰਮੀ ਪਈਐ ਆਪਦੇ ਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਕ ਮਹਲਾ 5 ਜੀ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵਣ ਅਵਰਨਾ ਕੋਏ ਵਾਹ ਵਾਹ ਅਗਮ ਅਥਾਥ ਹੈ ਵਾਹ ਵਾਹ ਸਚੁ ਸੋਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਮਿਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਕ ਮਹਿਲਾ ਤੀ ਜਾ ਵਾਹ ਵਾਹ ਬਾਣੀ ਨਿਰੰਕਰ ਹੈ ਤਿਸ ਜੀਵਣ ਅਵਰਨਾ ਕੋਏ ਵਾਹ ਵਾਹ ਅਗਮ ਗਾਥਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੈ ਸੋ ਹੋਏ ਵਾਹ ਵਾਹ ਮਿਰਤ ਨਾਮ ਹੈ ਗੁਰਮਖ ਪਾਵੈ ਕੋਏ ਵਾਹ ਵਾਹ ਕਰਮੀ ਪਈਏ ਆਪਦਿਆ ਕਰਦੈ ਨਾਨਕ ਵਾਹ ਵਾਹ ਗੁਰਮਖ ਪਾਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 5 ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜਿਵਣ ਅਵਰਨਾ ਕੋਏ ਵਾਹ ਵਾਹ ਅਗਮ ਕਥਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹਵਾਹੋ ਕਰਮੀ ਪਈਏ ਆਪਦਾ ਕਰਦੇ ਨਾਨਕ ਵਾਹਵਾਹੋ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੇ ਲੋਕ ਮਹਿਲਾ ਤਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰਨਾ ਕੋਏ ਵਾਹ ਵਾਹ ਅਗਮ ਗੋਠਾ ਹੈ ਵਾਹ ਵਾਹ ਸਚਾ ਸੁਏ ਵਾਹ ਵਾਹ ਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਮਿਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਈਏ ਆਪਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਈਏ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਕ ਮਹਿਲਾ ਤੀ ਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵਣ ਅਵਰਨਾ ਕੋਏ ਵਾਹ ਵਾਹ ਅਗਮ ਗੋਠਾ ਹੈ ਵਾਹ ਵਾਹ ਸਚਾ ਉਸ ਹੈ ਵਾਹ ਵਾਹ ਹੋਵੇ ਪਰਵਾਹ ਹੈ ਵਾਹ ਵਾਹ ਕਰੇ ਸੋਹੇ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਾਈਏ ਆਬਦਿਆ ਕਰਦੇ ਨਾਨਕ ਵਾਹ ਵਾਹ ਗੁਰਮਖ ਪਾਈਐ ਅਨ ਦਿਨ ਨਾਮ ਲਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਲੋਕ ਮਹਿਲਾਤਿ ਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰਨਾ ਕੋਏ ਵਾਹ ਵਾਹ ਅਗਮ ਕਥਾ ਹੈ ਵਾਹ ਵਾਹ ਸਚਾ ਉਸ ਹੈ ਵਾਹ ਵਾਹ ਵੇ ਪਰਵਾਹ ਹੈ ਵਾਹ ਵਾਹ ਕਰੇ ਸੋ ਹੈ ਵਾਹ ਵਾਹ ਅਮਰਤ ਨਾਮ ਹੈ ਗੁਰਮਖ ਪਾਵੇ ਕੋਏ ਵਾਹਵਾਹ ਕਰਮੀ ਪਈਏ ਆਬਦਿਆ ਕਰਦੇ ਨਾਨਕ ਵਾਹਵਾਹ ਗੁਰਮਖ ਪਈਏ ਅਨ ਦਿਨ ਨਾਮ ਲਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ